ਮੈਂ ਬਣੀ ਹੀ ਬਾਬਾ ਦੀਪ ਸਿੰਘ ਜੀ ਤੋਂ ਆ।
ਹੂੰ
ਬਸ ਉਹਨਾਂ ਦੀ ਧੀ ਬਣੀ ਹੈ ਤੇ ਉਹਨਾਂ ਨੇ ਮੇਰਾ ਹੱਥ ਫੜਿਆ ਹੋਇਆ। ਜੋ ਵੀ ਮੈਂ ਆਪਣੇ ਰੱਬ ਤੋਂ ਮੰਗਿਆ ਅੱਜ ਤੱਕ ਉਹਨਾਂ ਨੇ ਮੈਨੂੰ ਦਿੱਤਾ। ਇਸ ਚੀਜ਼ ਤੋਂ ਮੈਂ ਕਦੇ ਵੀ ਉਹ ਨਹੀਂ ਕਹਿੰਦੀ ਵੀ ਹਾਂ ਮੈਨੂੰ ਕੁਝ ਵੀ ਨਹੀਂ ਮਿਲਿਆ। ਮੈਂ ਜਦੋਂ ਵੀ ਆਉਂਦੀ ਹਾਂ, ਮੈਂ ਆਪਣੇ ਰੱਬ ਤੋਂ ਬਸ ਰੱਬ ਨੂੰ ਹੀ ਮੰਗਦੀ, ਆਪਣੇ ਬਾਬਾ ਜੀ ਨੂੰ ਹੀ ਮੰਗਦੀ ਹਾਂ ਤੇ ਉਹ ਮੈਨੂੰ ਆਪੇ ਸਭ ਕੁਝ ਦੇ ਜਾਂਦੇ ਆ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ ਜੀ?
ਗੁਰੂ ਘਰ ਆ ਕੇ ਤਾਂ ਬਹੁਤ ਮਨ ਨੂੰ ਆਨੰਦ ਮਿਲਦਾ ਹੈ। ਸਹੀ ਗਈ ਇਸ ਤਾਂ ਜੋ ਵੀ ਹੈ ਸਭ ਕੁਝ ਅਸੀਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਹੈ।
ਹੂੰ ਹੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਮੈਨੂੰ 4 ਸਾਲ ਤੋਂ ਮੈਂ ਇਸ ਗੁਰਦੁਆਰਾ ਸਾਹਿਬ ਵਿੱਚ ਆ ਰਹੀ ਹਾਂ।
ਹੂੰ
ਬਾਕੀ ਬਖਸ਼ ਬਾਬਾ ਜੀ ਦੀ 2016 ਤੋਂ ਆ।
ਹੂੰ ਤੇ ਜਿੱਦਾਂ ਹੁਣ chupehra sahib ਕੱਟਦੇ ਹੋ, ਸੇਵਾ ਵੀ ਕਰਦੇ ਹੋ, ਕਿੰਨਾ ਕੁ ਸਕੂਨ ਆਨੰਦ ਮਿਲਦਾ ਜੀ?
ਆਨੰਦ ਉਦੋਂ ਤੋਂ ਹੀ ਹੋ ਜਾਂਦਾ ਜਦੋਂ ਅਸੀਂ ਘਰੋਂ ਸੋਚ ਲੈਂਦੇ ਹਾਂ ਕਿ ਅੱਜ ਅਸੀਂ chupehra sahib ਤੇ ਜਾਣਾ, ਬਸ ਉਦੋਂ ਹੀ ਚਾਅ ਚੜ੍ਹ ਜਾਂਦਾ ਮਨ ਨੂੰ।
ਹੂੰ ਹੂੰ ਕਹਿੰਦੇ ਵੀ ਜੇਕਰ ਕੋਈ ਵੀ ਤੁਹਾਡੀ ਮੰਨਤ ਹੋਵੇ, ਮਨੋਕਾਮਨਾ ਹੋਵੇ ਨਾ, ਤੁਸੀਂ ਇੱਥੇ ਆ ਕੇ ਸਿਰਫ ਸੱਚੇ ਦਿਲ ਨਾਲ ਅਰਦਾਸ ਕਰਨੀ ਆ ਤੇ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੁਹਾਡੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਇਹ ਬਿਲਕੁਲ ਸੱਚ ਹੈ ਕਿ ਜਦੋਂ ਅਸੀਂ ਸੱਚੇ ਮਨ ਨਾਲ ਗੁਰੂ ਅੱਗੇ ਅਰਦਾਸ ਕਰਦੇ ਆ ਨਾ, ਉਹ ਅਰਦਾਸ ਹਮੇਸ਼ਾ ਪ੍ਰਵਾਨ ਹੁੰਦੀ ਹੈ, ਧੁਰ ਦਰਗਾਹ ਤੱਕ ਜਾਂਦੀ ਹੈ।
ਹੂੰ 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 ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਮੈਂ ਬਣੀ ਹੀ ਬਾਬਾ ਦੀਪ ਸਿੰਘ ਜੀ ਤੋਂ ਆ।
ਹੂੰ
ਬਸ ਉਹਨਾਂ ਦੀ ਧੀ ਬਣੀ ਹੈ ਤੇ ਉਹਨਾਂ ਨੇ ਮੇਰਾ ਹੱਥ ਫੜਿਆ ਹੋਇਆ।
ਹੂੰ
ਜੋ ਵੀ ਮੈਂ ਆਪਣੇ ਰੱਬ ਤੋਂ ਮੰਗਿਆ ਅੱਜ ਤੱਕ ਉਹਨਾਂ ਨੇ ਮੈਨੂੰ ਦਿੱਤਾ।
ਹੂੰ ਹੂੰ
ਇਸ ਚੀਜ਼ ਤੋਂ ਮੈਂ ਕਦੇ ਵੀ ਉਹ ਨਹੀਂ ਕਹਿੰਦੀ ਵੀ ਹਾਂ ਮੈਨੂੰ ਕੁਝ ਵੀ ਨਹੀਂ ਮਿਲਿਆ। ਮੈਂ ਜਦੋਂ ਵੀ ਆਉਂਦੀ ਹਾਂ, ਮੈਂ ਆਪਣੇ ਰੱਬ ਤੋਂ ਬਸ ਰੱਬ ਨੂੰ ਹੀ ਮੰਗਦੀ ਹਾਂ, ਆਪਣੇ ਬਾਬਾ ਜੀ ਨੂੰ ਹੀ ਮੰਗਦੀ ਹਾਂ ਤੇ ਉਹ ਮੈਨੂੰ ਆਪੇ ਸਭ ਕੁਝ ਦੇ ਜਾਂਦੇ ਆ।
ਹੂੰ ਹੂੰ ਕਹਿੰਦੇ ਵੀ ਜੇਕਰ ਕਿਸੇ ਦਾ ਮਕਾਨ ਨਾ ਬਣਦਾ ਹੋਵੇ, ਇੱਥੇ ਆ ਕੇ ਸੁੱਖੋਂ ਮਕਾਨ ਬਣ ਜਾਂਦਾ। ਜੇਕਰ ਕਿਸੇ ਦੇ ਪੁੱਤ ਨਾ ਹੋਵੇ, ਪੁੱਤ ਮਿਲ ਜਾਂਦਾ। ਵੀ ਕੋਈ ਵੀ ਐਸੀ ਦੁਨਿਆਵੀ ਸ਼ੈ ਨਹੀਂ ਹੈਗੀ ਜਿਹੜੀ ਬਾਬਾ ਦੀਪ ਸਿੰਘ ਜੀ ਨਹੀਂ ਦੇ ਸਕਦੇ।
ਹਾਂਜੀ ਬਿਲਕੁਲ, ਸਭ ਦੀਆਂ ਝੋਲੀਆਂ ਭਰਨ ਵਾਲੇ ਸਤਿਗੁਰੂ ਆਪ ਨੇ ਤੇ ਜਦੋਂ ਆਪਾਂ ਸੱਚੇ ਮਨ ਆਪਣੇ ਗੁਰੂ ਅੱਗੋਂ ਕੁਝ ਮੰਗਦੇ ਹਾਂ, ਉਹ ਆਪਣੀਆਂ ਜ਼ਰੂਰ ਮੁਰਾਦਾਂ ਆਸਾਂ ਪੂਰੀਆਂ ਕਰਦੇ ਨੇ।
ਹੂੰ ਹੂੰ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਸੰਗਤਾਂ ਨੂੰ ਇਹੀ ਕਵਾਂਗੇ ਕਿ ਜਦੋਂ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਆ ਜਾਂ ਤੁਸੀਂ ਕਿਸੇ ਚੀਜ਼ ਤੋਂ ਓਝਲੇ ਹੋ ਤਾਂ ਤੁਸੀਂ ਆਪਣੇ ਗੁਰੂ ਅੱਗੇ ਅਰਦਾਸ ਕਰੋ, ਬਾਬਾ ਦੀਪ ਸਿੰਘ ਜੀ ਦੇ ਦਰਬਾਰ ਵਿੱਚ ਆਓ ਤਾਂ ਤੁਹਾਨੂੰ ਤੁਹਾਡੀਆਂ ਆਸਾਂ ਮੁਰਾਦਾਂ ਸਭ ਪੂਰੀਆਂ ਹੋਣਗੀਆਂ।
ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ ਜੀ?
ਗੁਰੂ ਘਰ ਆ ਕੇ ਤਾਂ ਬਹੁਤ ਮਨ ਨੂੰ ਆਨੰਦ ਮਿਲਦਾ ਹੈ। ਸਹੀ ਗਈ ਇਸ ਤਾਂ ਜੋ ਵੀ ਹੈ ਸਭ ਕੁਝ ਅਸੀਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਹੈ।
ਹੂੰ ਹੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦਿਆਂ ਨੂੰ?
ਮੈਨੂੰ 4 ਸਾਲ ਤੋਂ ਮੈਂ ਇਸ ਗੁਰਦੁਆਰਾ ਸਾਹਿਬ ਵਿੱਚ ਆ ਰਹੀ ਹਾਂ।
ਹੂੰ
ਬਾਕੀ ਬਖਸ਼ ਬਾਬਾ ਜੀ ਦੀ 2016 ਤੋਂ ਆ।
ਹੂੰ ਤੇ ਜਿੱਦਾਂ ਹੁਣ chupehra sahib ਕੱਟਦੇ ਹੋ, ਸੇਵਾ ਵੀ ਕਰਦੇ ਹੋ, ਕਿੰਨਾ ਕੁ ਸਕੂਨ ਆਨੰਦ ਮਿਲਦਾ ਜੀ?
ਆਨੰਦ ਉਦੋਂ ਤੋਂ ਹੀ ਹੋ ਜਾਂਦਾ ਜਦੋਂ ਅਸੀਂ ਘਰੋਂ ਸੋਚ ਲੈਂਦੇ ਹਾਂ ਕਿ ਅੱਜ ਅਸੀਂ chupehra sahib ਤੇ ਜਾਣਾ, ਬਸ ਉਦੋਂ ਹੀ ਚਾਅ ਚੜ੍ਹ ਜਾਂਦਾ ਮਨ ਨੂੰ।
ਹੂੰ ਹੂੰ ਕਹਿੰਦੇ ਵੀ ਜੇਕਰ ਕੋਈ ਵੀ ਤੁਹਾਡੀ ਮੰਨਤ ਹੋਵੇ, ਮਨੋਕਾਮਨਾ ਹੋਵੇ ਨਾ, ਤੁਸੀਂ ਇੱਥੇ ਆ ਕੇ ਸਿਰਫ ਸੱਚੇ ਦਿਲ ਨਾਲ ਅਰਦਾਸ ਕਰਨੀ ਆ ਤੇ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੁਹਾਡੀ।
ਹਾਂਜੀ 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 ਬਿਲਕੁਲ ਜੀ, ਇਹ ਬਿਲਕੁਲ ਸੱਚ ਹੈ ਕਿ ਜਦੋਂ ਅਸੀਂ ਸੱਚੇ ਮਨ ਨਾਲ ਗੁਰੂ ਅੱਗੇ ਅਰਦਾਸ ਕਰਦੇ ਆ ਨਾ, ਉਹ ਅਰਦਾਸ ਹਮੇਸ਼ਾ ਪ੍ਰਵਾਨ ਹੁੰਦੀ ਹੈ, ਧੁਰ ਦਰਗਾਹ ਤੱਕ ਜਾਂਦੀ ਹੈ।
ਹੂੰ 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 ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਮੈਂ ਬਣੀ ਹੀ ਬਾਬਾ ਦੀਪ ਸਿੰਘ ਜੀ ਤੋਂ ਆ।
ਹੂੰ
ਬਸ ਉਹਨਾਂ ਦੀ ਧੀ ਬਣੀ ਹੈ ਤੇ ਉਹਨਾਂ ਨੇ ਮੇਰਾ ਹੱਥ ਫੜਿਆ ਹੋਇਆ।
ਹੂੰ
ਜੋ ਵੀ ਮੈਂ ਆਪਣੇ ਰੱਬ ਤੋਂ ਮੰਗਿਆ ਅੱਜ ਤੱਕ ਉਹਨਾਂ ਨੇ ਮੈਨੂੰ ਦਿੱਤਾ।
ਹੂੰ ਹੂੰ।
ਇਸ ਚੀਜ਼ ਤੋਂ ਮੈਂ ਕਦੇ ਵੀ ਉਹ ਨਹੀਂ ਕਹਿੰਦੀ ਵੀ ਹਾਂ ਮੈਨੂੰ ਕੁਝ ਵੀ ਨਹੀਂ ਮਿਲਿਆ। ਮੈਂ ਜਦੋਂ ਵੀ ਆਉਂਦੀ ਹਾਂ, ਮੈਂ ਆਪਣੇ ਰੱਬ ਤੋਂ ਬਸ ਰੱਬ ਨੂੰ ਹੀ ਮੰਗਦੀ ਹਾਂ, ਆਪਣੇ ਬਾਬਾ ਜੀ ਨੂੰ ਹੀ ਮੰਗਦੀ ਹਾਂ ਤੇ ਉਹ ਮੈਨੂੰ ਆਪੇ ਸਭ ਕੁਝ ਦੇ ਜਾਂਦੇ ਆ।
ਹੂੰ। ਹੂੰ। ਕਹਿੰਦੇ ਵੀ ਜੇਕਰ ਕਿਸੇ ਦਾ ਮਕਾਨ ਨਾ ਬਣਦਾ ਹੋਵੇ, ਇੱਥੇ ਆ ਕੇ ਸੁੱਖੋਂ ਮਕਾਨ ਬਣ ਜਾਂਦਾ। ਜੇਕਰ ਕਿਸੇ ਦੇ ਪੁੱਤ ਨਾ ਹੋਵੇ, ਪੁੱਤ ਮਿਲ ਜਾਂਦਾ ਹੈ। ਵੀ ਕੋਈ ਵੀ ਐਸੀ ਦੁਨਿਆਵੀ ਸ਼ੈ ਨਹੀਂ ਹੈਗੀ ਜਿਹੜੀ ਬਾਬਾ ਦੀਪ ਸਿੰਘ ਜੀ ਨਹੀਂ ਦੇ ਸਕਦੇ।
ਹਾਂਜੀ, ਬਿਲਕੁਲ, ਸਭ ਦੀਆਂ ਝੋਲੀਆਂ ਭਰਨ ਵਾਲੇ ਸਤਿਗੁਰੂ ਆਪ ਨੇ ਤੇ ਜਦੋਂ ਆਪਾਂ ਸੱਚੇ ਮਨ ਆਪਣੇ ਗੁਰੂ ਅੱਗੋਂ ਕੁਝ ਮੰਗਦੇ ਹਾਂ, ਉਹ ਆਪਣੀਆਂ ਜ਼ਰੂਰ ਮੁਰਾਦਾਂ ਆਸਾਂ ਪੂਰੀਆਂ ਕਰਦੇ ਨੇ।
ਹੂੰ। ਹੂੰ। ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਸੰਗਤਾਂ ਨੂੰ ਇਹੀ ਕਵਾਂਗੇ ਕਿ ਜਦੋਂ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਆ ਜਾਂ ਤੁਸੀਂ ਕਿਸੇ ਚੀਜ਼ ਤੋਂ ਓਝਲੇ ਹੋ, ਤਾਂ ਤੁਸੀਂ ਆਪਣੇ ਗੁਰੂ ਅੱਗੇ ਅਰਦਾਸ ਕਰੋ, ਬਾਬਾ ਦੀਪ ਸਿੰਘ ਜੀ ਦੇ ਦਰਬਾਰ ਵਿੱਚ ਆਓ ਤਾਂ ਤੁਹਾਨੂੰ ਤੁਹਾਡੀਆਂ ਆਸਾਂ ਮੁਰਾਦਾਂ ਸਭ ਪੂਰੀਆਂ ਹੋਣਗੀਆਂ।
ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।